Tarantaran ਦੇ ਪਿੰਡ ਪਲਾਸੌਰ ਦੇ ਵਿੱਚ ਛੇ ਫਰਵਰੀ ਨੂੰ ਹੋਏ ਕਤਲ ਦੇ ਕੇਸ ਵਿੱਚ ਮੁੱਖ ਮੁਲਜ਼ਮ ਸਾਬਕਾ ਅਕਾਲੀ ਸਰਪੰਚ ਗੁਰਪ੍ਰੀਤ ਬੱਬੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਬੱਬੂ ਸਮੇਤ ਪੁਲਿਸ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਗ੍ਰਿਫਤਾਰ ਕੀਤੇ ਗਏ ਲੋਕਾਂ ਤੋਂ ਵਾਰਦਾਤ ਲਈ ਵਰਤੇ ਗਏ ਹਥਿਆਰ ਵੀ ਬਰਾਮਦ ਕਰ ਲਏ ਗਏ ਨੇ। ਚੋਣ ਰੈਲੀ ਦੇ ਦੌਰਾਨ ਹੋਈ ਇੱਕ ਰੰਜਿਸ਼ ਦੇ ਕਾਰਨ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।
ਜਿਹੜੇ ਮੁੱਖ ਦੋਸ਼ੀ ਹੈ ਅ, ਬੱਬੂ ਸਾਬਕਾ ਸਰਪੰਚ ਏਲੀਅਸ ਗੁਰਪ੍ਰੀਤ, ਉਹਨਾਂ ਪਾਸੋਂ ਇੱਕ ਬਾਰਾਂ ਬੋਰ ਦੀ ਰਾਈਫਲ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਉਹਨਾਂ ਦਾ ਭਰਾ ਜਿਹੜਾ ਹੈ ਅਮਰਪਾਲ ਸਿੰਘ, ਉਹਨਾਂ ਕੋਲੋਂ ਅ, ਬੱਤੀ ਬੋਰ ਦਾ ਰਾਈਫਲ ਵੀ ਬਰਾਮਦ ਕੀਤਾ ਗਿਆ ਹੈ।
ਅਮਰ ਬੱਤੀ ਬੋਰ ਰਿਵਾਲਵਰ ਰਿਵਾਲਵਰ
ਅ, ਇਹਨਾਂ ਦੇ ਨਾਲ ਜਿਹੜੇ ਹੋਰ ਦੋ ਮੁੱਖ ਦੋਸ਼ੀ ਸਨ, ਜਸਵੰਤ ਸਿੰਘ ਜੱਸਾ ਅਤੇ ਵਿਕਰਮਜੀਤ ਸਿੰਘ ਵਿੱਕੀ, ਇਹਨਾਂ ਕੋਲੋਂ ਲੱਕੜੀ ਦੇ ਹਥਿਆਰ ਬਰਾਮਦ ਕੀਤੇ ਗਏ ਹਨ, ਜਿਹੜੇ ਕਿ ਇਹਨਾਂ ਵੱਲੋਂ ਇਸਤੇਮਾਲ ਕੀਤੇ ਗਏ ਸੀ ਦੋਸ਼ੀਆਂ ਨੂੰ ਮਾਰ ਕੁਟਾਈ ਕਰਨ ਵਾਸਤੇ।
ਜੱਸਾ ਵਿਕਰਮਜੀਤ।
ਇਹ ਐਕਚੁਅਲੀ ਪਰਸਨਲ ਉਹਨਾਂ ਨੂੰ ਗਰਜ ਸੀਗਾ ਉਹਨਾਂ ਦੇ ਨਾਲ, ਪਹਿਲਾਂ ਇਹਨਾਂ ਦਾ ਕੋਈ ਝਗੜਾ ਹੋਇਆ ਸੀਗਾ ਅਤੇ ਉਹਦੇ ਵਿੱਚ ਇਹਨਾਂ ਦੀ ਪੱਗ ਲੱਥ ਗਈ ਸੀ, ਜੋ ਬੱਬੂ ਸਰਪੰਚ ਹੈ, ਤਾਂ ਉਹ ਉਹਦੀ ਰੰਜਿਸ਼ ਉਹਨਾਂ ਦੇ ਦਿਮਾਗ ਦੇ ਵਿੱਚ ਬੈਠੀ ਹੋਈ ਸੀ। ਇਹ ਜਾਂਚ ਕਰਾਂਗੇ ਕਿ ਇਹ ਹਥਿਆਰ ਇਹਨਾਂ ਦੇ ਜਾਇਜ਼ ਸੀ ਕਿ ਨਾਜਾਇਜ਼ ਸੀ।
ਹਾਲਾਂਕਿ ਮੁਲਜ਼ਮ ਸਰਪੰਚ ਦਾ ਕਹਿਣਾ ਹੈ ਕਿ ਉਸ ਵੱਲੋਂ ਆਪਣੇ ਬਚਾਅ ਦੇ ਵਿੱਚ ਗੋਲੀ ਚਲਾਈ ਗਈ ਸੀ।
ਜਿੱਥੇ ਉਹਨਾਂ ਰੈਲੀ ਰੱਖੀ ਸੀ ਜੀ, ਉੱਥੇ ਗਏ ਸੀ। ਐਮ ਐਲ ਏ ਸਾਹਿਬ ਚਲੇ ਗਏ, ਬਾਅਦ 'ਚ ਸਾਡੇ ਗਲ ਪੈ ਗਏ, ਸਾਡੀਆਂ ਲੱਤਾਂ ਲੱਗ ਪਏ।
ਜੀ। ਤੇ ਉੱਥੇ ਤੁਹਾਡੀ ਪੱਗ ਲੱਥ ਗਈ?
ਹਾਂ, ਪੱਗ ਫਿਰ ਇਹ ਲੈ ਗਏ, ਦਿੰਦੇ ਨਹੀਂ ਸੀ ਪਏ।
ਅੱਛਾ ਜੀ, ਤੇ ਫਿਰ ਘਰ ਜਾਣ ਦਾ ਕਿਸ ਤਰ੍ਹਾਂ ਬਣਿਆ? ਤੁਸੀਂ ਇੰਨਾ ਸਾਰਾ ਗਏ ਉਹਨਾਂ ਦੇ ਘਰ,
ਅਸੀਂ ਪੱਗ ਲੈਣ ਗਏ ਹਾਂ ਇਹ, ਹਾਂਜੀ, ਉਹਨਾਂ ਸਾਡੇ ਇੱਟਾਂ ਰੋੜਿਆਂ ਨਾਲ ਹਮਲਾ ਕਰ
ਤੇ ਫਿਰ ਤੁਸੀਂ ਗੋਲੀਆਂ ਤੁਹਾਡੇ ਵੱਲੋਂ ਚੱਲੀਆਂ ਜੀ?
ਇੱਕ ਵਾਰ ਆਪਣੇ ਡਿਫੈਂਸ ਲਈ ਚਲਾਈਆਂ, ਨਹੀਂ ਤਾਂ ਉਹਨਾਂ ਸਾਨੂੰ ਮਾਰ।
ਵਾਰਦਾਤ ਬੀਤੀ ਛੇ ਫਰਵਰੀ ਦੀ ਹੈ, ਜਦੋਂ ਸਵੇਰੇ ਦੋ ਸਕੇ ਭਰਾਵਾਂ ਦੇ ਉੱਤੇ ਹਮਲਾ ਕੀਤਾ ਗਿਆ ਸੀ, ਜਿਸ ਦੇ ਵਿੱਚ ਇੱਕ ਦੀ ਮੌਤ ਹੋ ਗਈ ਸੀ ਜਦਕਿ ਦੂਜਾ ਗੰਭੀਰ ਜ਼ਖਮੀ ਹੋ ਗਿਆ ਸੀ। ਮਾਮਲੇ ਦੇ ਵਿੱਚ ਪੁਲਿਸ ਪਹਿਲਾਂ ਵੀ ਦੋ ਲੋਕਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ। ਘਟਨਾ ਤੋਂ ਬਾਅਦ ਪੰਦਰਾਂ ਤੋਂ ਵੀਹ ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ, ਜਿਨ੍ਹਾਂ ਵਿੱਚੋਂ ਹਾਲੇ ਤੱਕ ਛੇ ਦੀ ਗ੍ਰਿਫਤਾਰੀ ਹੋਈ ਹੈ, ਜਦਕਿ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ।